ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਜਿਹੜੀ ਪੰਚਾਇਤ ਪ੍ਰਬੰਧਕ ਲੱਗ ਗਏ, ਪੰਚਾਇਤ ਮਤਲਬ ਪੰਜਾਬ ਸਰਕਾਰ ਨੇ ਸਾਰੀਆਂ ਡਿਸਮਿਸ ਕਰਤੀਆਂ, ਪ੍ਰਬੰਧਕ ਲੱਗ ਗਏ।
ਜੀ।
ਜਦੋਂ ਪ੍ਰਬੰਧਕ ਲੱਗ ਜਾਂਦਾ ਨਾ ਸਾਰੇ ਪੰਜਾਬ 'ਚ ਹੀ, ਉਹਦੇ ਵਿੱਚ ਕਿਸੇ ਵੀ ਮੋਤਬਰ ਬੰਦੇ ਦਾ ਕੋਈ ਰੋਲ ਨਹੀਂ ਰਹਿ ਜਾਂਦਾ।
ਜੀ।
ਪ੍ਰਬੰਧਕ ਦਾ ਮਤਲਬ ਇਹ ਹੁੰਦਾ ਕਿ ਉਹਨਾਂ ਨੇ ਜੇਈ ਲਾਇਆ ਹੁੰਦਾ, ਸੈਕਟਰੀ ਸਾਹਿਬ ਨਾਲ ਜੇਈ ਸਾਹਿਬ ਨਾਲ ਸਾਡੇ BDPO ਸਾਹਿਬ, ਇਹ ਰਲ ਕੇ ਕੋਈ ਵੀ ਵਿਕਾਸ ਦਾ ਕੰਮ ਕਰਦੇ ਨੇ, ਜਿਹੜਾ ਵੀ ਕੋਈ ਪਿੰਡ ਦਾ ਫੰਡ ਹੋਵੇ ਕੋਲ ਉਹਦੇ ਮੁਤਾਬਕ, ਜਾਂ ਫਿਰ ਸਰਕਾਰ ਫੰਡ ਦੇ ਦੇਵੇ ਉਹਦੇ ਹਿਸਾਬ ਨਾਲ।
ਜੀ।
ਇਹ ਸਾਡੇ ਕੋਲ ਪੰਚਾਇਤ ਦਾ ਫੰਡ ਪਿਆ ਸੀ ਅਕਾਊਂਟ 'ਚ। ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਕਿ ਇਹ ਗਲੀ ਇੱਕ ਬਣਨ ਵਾਲੀ ਹੈ, ਇਹਨਾਂ ਨੇ ਆਪੋ 'ਚ ਉਹਦੀ ਰੰਜਿਸ਼ਬਾਜੀ ਕਰਕੇ ਉਹ ਗਲੀ ਨਹੀਂ ਬਣਾਈ। ਅਤੇ ਉਹ ਮੰਤਰੀ ਸਾਹਿਬ ਨੇ BDO ਸਾਹਿਬ ਮੈਡਮ ਨੂੰ ਬੇਨਤੀ ਕੀਤੀ, ਫੋਨ ਕੀਤਾ ਅਸੀਂ, ਅਤੇ ਉਹ ਗਲੀ ਚਲੋ ਬਣਨੀ ਸ਼ੁਰੂ ਹੋ ਗਈ। ਉਹਦੇ ਵਿੱਚ ਇੱਕ ਇੱਕ ਰੁਪਈਆ ਜਿਹੜਾ ਵਾ ਉਹ ਸਰਕਾਰ, ਪ੍ਰਬੰਧਕ ਦਾ ਮਤਲਬ ਹੁੰਦਾ ਕਿ ਸਰਕਾਰ ਨੇ ਕੰਮ ਕਰਨਾ।
ਜੀ।
ਅਸੀਂ ਕੀ ਆ, ਸਾਨੂੰ ਨਿਗਰਾਨ ਬਣਾਇਆ ਸੀ ਕਿ ਤੁਸੀਂ ਚਲੋ ਆਪਣੀ ਦੇਖ ਰੇਖ ਦੇ ਵਿੱਚ ਕੰਮ ਕਰਵਾ ਲਓ, ਕਿਤੇ ਕੰਮ ਮਾੜਾ ਨਾ ਹੋ ਜੇ, ਕਿਉਂਕਿ ਸਾਡੇ ਮੰਤਰੀ ਸਾਹਿਬ ਦੀ ਸੋਚ ਬਹੁਤ ਉੱਚੀ ਹੈ ਕਿ ਉਹ ਕੰਮ ਕੋਈ ਵੀ ਕਰੀਏ ਤੇ ਵਧੀਆ ਕਰੀਏ, ਜਾਂ ਕਿ ਇਹ ਨਹੀਂ ਕਿ ਗਲੀ ਬਣਾ ਲਈਏ 2 ਸਾਲਾਂ ਬਾਅਦ ਟੁੱਟ ਜੇ, ਫਿਰ ਗਲੀ ਬਣਾ ਲਈਏ ਫਿਰ ਟੁੱਟ ਜੇ।
ਜੀ।
ਉਹ ਚਾਹੁੰਦੇ ਨੇ ਕਿ ਇਹੋ ਜਿਹਾ ਕੰਮ ਹੋਵੇ ਜਿਹੜਾ ਘੱਟ ਤੋਂ ਘੱਟ 25-30 ਸਾਲ ਉਹ ਗਲੀ ਜਿਹੜੀ ਹੈ ਖਰਾਬ ਨਾ ਹੋਵੇ।
ਜੀ।
ਸੋ ਉਹਦੇ ਮੁਤਾਬਕ ਕੰਮ ਹੋਇਆ। ਵੇਖੋ ਜੀ, ਜਿਹੜਾ ਇਹ ਲਾਈ ਜਾਂਦੇ ਨੇ, ਮੈਂ ਆਪ ਖੁਦ ਇੱਕ ਦੁਕਾਨਦਾਰ ਬੰਦਾ ਵਾਂ, ਠੀਕ ਹੈ ਜੀ।
ਜੀ।
ਮੇਰੇ ਅਕਾਊਂਟ 'ਚ ਭਾਵੇਂ ਹੁਣ ਤੁਸੀਂ ਮੇਰਾ ਚਲੋ ਬਿਜ਼ਨਸਮੈਨ ਤੁਸੀਂ ਗਿਣ ਲਓ, ਨਾਲ ਆਪਾਂ ਜਿੰਨੇ ਕੁ ਜੋਗੇ ਹਾਂ ਸੇਵਾ ਭਾਵਨਾ ਵੀ ਰੱਖਦੇ ਹਾਂ।
ਨਹੀਂ, ਦੁਕਾਨਦਾਰ ਨਹੀਂ ਅਸੀਂ ਕਹਿ ਸਕਦੇ, ਤੁਹਾਨੂੰ ਬਿਜ਼ਨਸਮੈਨ ਕਹਿ ਸਕਦੇ। ਜੀ।
ਉਹ 10, 20, 40, 50 ਹਜ਼ਾਰ ਦੀ ਕੋਈ ਵੱਡੀ ਗੇਮ ਨਹੀਂ ਹੈਗੀ ਇਹ, ਤੇ ਮਹਾਰਾਜ ਜਾਣਦਾ ਪਰਮਾਤਮਾ ਸੱਚੇ ਪਾਤਸ਼ਾਹ। ਮੈਂ 1 ਰੁਪਈਆ ਵੀ ਮੇਰੇ ਖਾਤੇ 'ਚ, ਪੰਚਾਇਤ ਦੇ ਖਾਤੇ 'ਚੋਂ, ਉਹ ਨਹੀਂ ਕਿ ਹੁਣ ਮੇਰੇ ਖਾਤੇ 'ਚ ਤੇ ਰੋਜ਼ ਗਾਹਕਾਂ ਦੇ ਕੋਈ 10,000 ਵੀ, 20,000 ਵੀ, 50,000 ਵੀ ਆਉਂਦਾ, ਗਾਹਕਾਂ ਦੇ ਪੈਸੇ ਨਾ ਮੈਨੂੰ ਕਹਿਣ ਕਿ ਤੂੰ ਗਾਹਕਾਂ ਦੇ ਪੈਸੇ ਤੇਰੇ ਖਾਤੇ ਕਿੱਦਾਂ ਆ ਗਏ ਨੇ, ਉਹ ਨਹੀਂ।
ਜੀ।
ਪੰਚਾਇਤ ਦੇ ਖਾਤੇ 'ਚੋਂ 1 ਰੁਪਈਆ ਵੀ ਕਿਤੇ ਮੇਰੇ ਅਕਾਊਂਟ 'ਚ ਪਿਆ ਹੋਵੇ, 1 ਰੁਪਈਏ ਦੇ ਬਦਲਾ ਮੈਂ 1 ਲੱਖ ਰੁਪਈਆ ਇਹਨਾਂ ਨੂੰ ਦਊਂਗਾ।
ਬਾਬਾ ਜੀ, ਪਰ ਉਹ ਜਿਹੜਾ 12,600 ਵਾਲਾ ਕਾਗਜ਼ ਆ, ਅਗਲੇ ਨੇ ਮੈਨੂੰ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਆ, ਉਹਦੇ ਬਾਰੇ ਕੀ ਕਹਿੰਦੇ ਹੋ?
ਉਹਦੇ ਬਾਰੇ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਉਹ ਆਪਾਂ ਖੁਦ ਸੈਕਟਰੀ ਸਾਹਿਬ ਨੂੰ ਵੀ ਪੁੱਛਣਾ ਅਤੇ BDO ਸਾਹਿਬ ਕੋਲ ਵੀ ਜਾਣਾ ਇੱਕ ਦੋ ਤਿੰਨ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ 'ਚ ਜਾ ਕੇ ਪੱਖ ਵੀ ਤੁਸੀਂ ਉਹਨਾਂ ਦਾ ਵੀ ਲਓ, ਤਾਂ ਅਸੀਂ ਵੀ ਖੁਦ ਆਪ, ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਤੁਸੀਂ ਇਹਨਾਂ ਦਾ ਲਓ, ਅਤੇ ਆਪ ਅਸੀਂ ਵੀ ਖੁਦ ਜਾ ਕੇ ਉਹਨਾਂ ਨੂੰ ਪੁੱਛਣਾ ਜੀ ਗਲੀ ਬਣੀ ਕਿੱਦਾਂ ਅਤੇ ਕਿਹੜੇ ਪੈਸਿਆਂ ਦਾ ਮਸਲਾ।
ਜੀ। ਨਹੀਂ ਜੀ, ਤੁਹਾਡੀ ਇੰਟਰਵਿਊ ਤੋਂ ਬਾਅਦ ਅਸੀਂ ਇਹਨਾਂ ਕੋਲ ਪੱਖ ਲੈਣਾ ਜੀ ਉਹਨਾਂ ਕੋਲ। ਹਾਂਜੀ। ਨਹੀਂ, ਤੁਸੀਂ ਇੱਕ ਜ਼ਿੰਮੇਵਾਰ ਹਸਤੀ ਜੇ, ਇੱਕ ਸਮਾਜ ਦੇ ਵਿੱਚ ਤੁਹਾਡਾ ਨਾਮ ਹੈ, ਇਸ ਕਰਕੇ ਤੁਹਾਡੇ ਕੋਲ ਪਹਿਲਾਂ ਪਹੁੰਚੇ ਹਾਂ। ਤੁਹਾਡੇ ਤੋਂ ਬਾਅਦ ਅਸੀਂ ਪ੍ਰਸ਼ਾਸਨ ਕੋਲ ਵੀ ਬਿਲਕੁਲ ਜਾਵਾਂਗੇ।
ਬਿਲਕੁਲ ਜਾਣਾ ਬਣਦਾ ਜੀ। ਫਿਰ ਇੱਕ ਗੱਲ ਹੋਰ ਵੇਖ ਲਓ ਤੁਸੀਂ ਕਿ ਪਿਛਲੇ 7 ਸਾਲਾਂ 'ਚ ਤਕਰੀਬਨ 5 ਸਾਲ ਕਾਂਗਰਸ ਦੇ ਅਤੇ 2 ਸਾਲ ਬਾਅਦ ਇਲੈਕਸ਼ਨ ਹੋਈ।
ਜੀ।
7 ਸਾਲਾਂ ਦੇ ਵਿੱਚ ਜੋ ਇਹਨਾਂ ਨੇ ਕਾਂਗਰਸੀ ਪੰਚਾਇਤ ਨੇ ਧਾਂਦਲੀ ਕੀਤੀ ਅਤੇ ਜਿਹੜੀਆਂ ਗਲੀਆਂ 'ਚ ਲੋਕ ਟਾਇਲ ਨਹੀਂ ਲੱਗੀ ਉਹ ਕਾਗਜ਼ਾਂ 'ਚ ਲੱਗੀ ਪਈ ਹੈ।
ਜੀ।
ਸਾਡਾ ਆਪਣੀ ਪਾਰਟੀ ਦਾ ਸੋਨੂੰ ਸੰਦੀਪ ਸਿੰਘ ਆ ਜੌਲ, ਉਹਦੇ ਕੋਲ ਸਾਰੇ ਕਾਗਜ਼ ਉਹਨੇ RTI ਪਾ ਕੇ ਕਢਾਏ ਨੇ।
ਜੀ।
ਉਹਨਾਂ ਨੇ ਉਹ DDPO ਨੂੰ ਭੇਜਿਆ ਵੀ ਆ, ਉੱਥੋਂ BDPO ਸਾਹਿਬ ਕੋਲ ਆਇਆ। ਉਹ ਛੇਤੀ ਅਸੀਂ ਉਹਦੀ ਵੀ ਇਨਕੁਆਇਰੀ ਜਿਹੜੀ ਆ ਉਹ ਸ਼ੁਰੂ ਕਰਵਾ ਰਹੇ ਹਾਂ ਕਿ ਜਿਹੜਾ ਪਿੰਡ ਦਾ ਕੋਈ ਵੀ ਪੈਸਾ, ਅਸੀਂ ਤਾਂ ਇਹੋ ਜਿਹਾ ਪੈਸਾ ਗੁਰੂ ਘਰ ਦਾ ਪੈਸਾ ਹੋਵੇ, ਇੱਕ ਉਹ ਤੁਸੀਂ ਬੇਨਤੀ ਕਰਦੇ ਮੜੀਆਂ ਦੇ ਪੈਸਿਆਂ ਦੀ, ਉਹ ਇਹਨਾਂ ਨੂੰ ਮਤਲਬ ਐਡੇ ਮੂਰਖ ਨੇ, ਇਹਨਾਂ ਨੂੰ ਸਮਝ ਨਹੀਂ ਹੈਗੀ ਕਿ ਮੜੀਆਂ ਦੇ ਪੈਸੇ 7 ਸਾਲਾਂ ਤੁਹਾਡੇ ਕੋਲ ਹਿਸਾਬ ਨਾਲ ਲਿਆ ਗਿਆ।
ਜੀ।
ਸਾਡੇ ਕੋਲ ਅਸੀਂ ਇੱਕ ਠੇਕਾ ਐਰਕਾਂ ਲਿਆ ਜਦੋਂ ਆਪਾਂ ਥੋੜ੍ਹੇ ਜਿਹੇ ਮੰਤਰੀ ਸਾਹਿਬ ਨੇ ਜ਼ਿੰਮੇਵਾਰੀ ਪਿੰਡ ਦੀ ਲਾਈ ਇਲੈਕਸ਼ਨ ਤੋਂ ਪਹਿਲਾਂ ਪੰਚਾਇਤੀ, ਹਾਂ ਇੱਕ ਠੇਕਾ ਲਿਆ, ਇਹ 12.5 ਇਹ 12,600 ਕਹੀ ਜਾਂਦੇ ਨੇ ਹੁਣੀ, ਉਹ ਆਪਾਂ ਠੇਕਾ ਲਿਆ ਉਹਨਾਂ ਕੋਲ 14,000, ਅਤੇ 14,000 ਅੱਜ ਵੀ ਸਾਡੇ ਕੋਲ ਆ।
ਆ ਹੁਣ ਥੋੜ੍ਹਾ ਸਮਾਂ ਹੋਇਆ ਜੀ।
ਉਹ ਅਸੀਂ ਮੜੀਆਂ ਦੇ ਉੱਤੇ ਉੱਥੇ ਵਿਕਾਸ ਕਰਾਉਣਾ, ਇੱਕ ਦੋ ਕੰਮ ਬੰਦੇ ਅਸੀਂ 40 50।
ਬਾਬਾ ਜੀ ਗੱਲ ਕਰਿਓ ਸਾਫ਼ ਤਾਂ ਸੁਧਰੀ। ਬਾਬਾ ਜੀ ਬੇਨਤੀ ਆ, ਗੱਲ ਕਰਿਓ ਸਾਫ਼ ਤੇ ਸੁਧਰੀ ਤੱਥਾਂ ਦੇ ਆਧਾਰ ਤੇ, ਕਿਉਂਕਿ ਇਸ ਤੋਂ ਬਾਅਦ ਵੀਰ ਜੀ ਮੈਂ ਹਰ ਥਾਂ ਦੀ ਇਨਕੁਆਇਰੀ ਕਰਨੀ ਜੇ, ਇਕੱਲੀ ਤੁਹਾਡੇ ਬੋਲ ਬਾਣਾ ਨਹੀਂ ਮੈਂ ਛੱਡ ਦੇਣਾ।
ਮੈਂ ਉਹੀ ਕਹਿਣ ਡਿਆ ਤੁਹਾਨੂੰ ਕਿ ਮੈਂ ਕਿੱਦਾਂ ਕਹਾਂ 12,600, ਕਿਉਂਕਿ ਮੈਂ ਮੜੀਆਂ ਦਾ ਪੈਸਾ, ਪਿੰਡ ਦਾ ਪੈਸਾ, ਗੁਰੂ ਘਰ ਦੇ ਮੈਂ ਖੁਦ ਪ੍ਰਧਾਨ ਰਿਹਾ, ਬੜੀ ਲੰਮੀ ਸੇਵਾ ਕੀਤੀ ਆ, ਇੱਕ ਇੱਕ ਰੁਪਈਏ ਦਾ ਹਿਸਾਬ ਪੂਰਾ ਰੱਖੀਦਾ ਸੀ।
ਕਰੇ ਆਪਾਂ ਮੁੱਦੇ ਤੇ ਆਈਏ। ਹੁਣ ਤੁਹਾਡੇ ਜਿਹੜੇ ਇੱਕ ਮੈਂਬਰ ਪੰਚਾਇਤ ਖਲੋਤਾ ਸੀਗਾ ਜਿਹਨੂੰ ਸਦੀਕਾ ਕਹਿ ਦਿੰਦੇ, ਉਹਦੇ ਅਕਾਊਂਟ ਦੇ ਵਿੱਚ ਜਿਹੜਾ ਟ੍ਰਾਂਜੈਕਸ਼ਨ ਹੋਈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ
ਹਾਂਜੀ, ਉਹ ਮੈਂ ਤੁਹਾਨੂੰ ਦੱਸਾਂ ਕਿ ਜਿਹੜੀ ਲੰਬੜਦਾਰ ਸੁਖਵਿੰਦਰ ਸਿੰਘ ਲੰਬੜਦਾਰ ਨੇ ਪੈਲੀ ਠੇਕੇ 'ਤੇ ਲਈ, ਪੰਚਾਇਤੀ ਪੈਲੀ, ਤੇ ਉਹ ਠੇਕਾ ਕਾਫੀ ਤਾਂ ਜਾਣ ਕਰਕੇ ਉੱਥੇ ਇਹ ਜਿਹੜੇ ਬੰਦੇ ਗੱਲਾਂ ਕਰਨ ਵਾਲੇ ਆ ਨਾ, ਇਹ ਵੀ ਸਾਰੇ ਉੱਥੇ ਬੈਠੇ ਸੀ।
ਜੀ? ਪੰਚਾਇਤੀ। ਅੱਛਾ ਜੀ, ਹਾਂਜੀ ਜੀ।
ਸਾਰਿਆਂ ਦੀ ਸਹਿਮਤੀ ਨਾਲ ਸੈਕਟਰੀ ਸਾਹਿਬ ਨੇ 20,000 ਰੁਪਈਆ ਕਰਾਹ ਦਾ ਵਾਪਸ ਕੀਤਾ ਕਿ ਕਰਾਹ ਫੇਰਨਾ ਪੈਲੀ 'ਚ 20,000 ਰੁਪਈਆ ਉਹਨੂੰ ਕਰਾਹ ਦਾ ਦਿੱਤਾ ਜਾਏਗਾ। ਅਤੇ ਉਹ ਕਰਾਹ ਦੇ ਪੈਸੇ ਉਹਦੇ ਖਾਤੇ 'ਚ ਪਏ ਪੰਚਾਇਤੀ ਫੰਡ ਦੇ ਵਿੱਚੋਂ, ਜਿਹੜਾ ਪਿੰਡ ਦਾ ਠੇਕਾ ਉਹਦੇ ਵਿੱਚੋਂ।
ਅੱਛਾ, ਮਤਲਬ ਉਹ ਇੱਕ ਤਰ੍ਹਾਂ EMPLOYEE ਬਣ ਕੇ ਗਿਆ ਸੀ ਸਦੀਕ ਸਿੰਘ, ਕਿ ਵੀ ਉਹਨੇ ਮਿਹਨਤ ਮੁਸ਼ੱਕਤ ਕੀਤੀ ਹੈ ਤੇ ਮਿਹਨਤ ਦੇ ਪੈਸੇ ਲਏ ਆ।
ਅਤੇ ਉਹ ਹਾਂ ਸਦੀਕ ਸਿੰਘ ਮੇਨ ਮਸਾਂ ਕੀਤੀ ਆ, ਉਹ ਕਰਾਹ ਉਹਨੇ ਫੇਰ ਕੇ ਦਿੱਤਾ, ਕਰਾਹ ਦੇ ਪੈਸੇ ਉਹਦੇ ਖਾਤੇ ਪਏ ਨੇ, ਹਾਲਾਂਕਿ ਨਾ ਕੋਈ ਰਿਸ਼ਵਤ ਦੇ ਖਾਤੇ ਪਏ।
ਅੱਛਾ ਅੱਛਾ ਜੀ,
ਇੱਕ ਉਹ ਗੁਰਵਿੰਦਰ ਸਿੰਘ ਦਾ ਨਾਂ ਲੈਣ ਡੇ ਨਾ, ਜਿਹੜਾ ਸਾਡੇ ਠੇਕੇਦਾਰ ਨੇ, ਹਾਂ ਪਟਵਾਰੀ ਸਾਹਿਬ, ਇੱਕ ਉਹ ਵਿਚਾਰਾ ਸਰਕਾਰੀ ਨੌਕਰੀ ਕਰਦਾ, ਅਪਾਹਿਜ ਬੰਦਾ ਹੈ, ਅਤੇ ਉਹਦੇ ਉੱਤੇ ਇਸ ਤਰ੍ਹਾਂ ਇਲਜ਼ਾਮ ਲਾ ਦੇਣਾ, ਮੈਂ ਤਾਂ ਆਖਿਆ ਮੇਰੇ ਸਮਝ 'ਚ ਤੇ ਗੱਲ ਇਸ ਤੋਂ ਘਟੀਆ ਬੰਦਾ ਹੀ ਕੋਈ ਨਹੀਂ ਜਿਹੜੇ ਕਿ।
ਜਿਹਨੂੰ ਉਹਨਾਂ ਕਿਹਾ ਜੀ ਪਟਵਾਰੀ ਸਾਹਿਬ ਤੇ ਸਰਕਾਰੀ ਨੌਕਰੀ ਕਰਦੇ ਆ। ਤੇ ਵੇਖੋ ਜੀ, ਸਾਨੂੰ ਇੰਨਾ ਨਹੀਂ ਪਤਾ ਉਹ ਗੁਰਵਿੰਦਰ ਸਿੰਘ ਉਹੀ ਆ ਕਿ ਦੂਜਾ ਆ। ਥੋੜ੍ਹੀ ਬਹੁਤੀ ਜਦੋਂ ਅਸੀਂ ਪੜਤਾਲ ਕੀਤੀ ਤੇ ਸਾਨੂੰ ਪਤਾ ਲੱਗਾ ਕਿ ਜਿਹੜੇ ਪਟਵਾਰੀ ਦਾ ਇਹ ਨਾਂ ਲੈਣ ਡੇ ਗੁਰਵਿੰਦਰ ਸਿੰਘ ਦੇ, ਇਹ ਬੰਦਾ ਹੋਰ ਕੋਈ ਆ, ਉਹ ਗੁਰਵਿੰਦਰ ਸਿੰਘ ਨਹੀਂਗਾ।
ਹਾਂਜੀ,
ਤੇ ਜੇ ਅੱਜ ਮੰਨ ਲਓ ਤੁਸੀਂ ਐਡਾ ਤਕੜਾ ਐਲੀਗੇਸ਼ਨ ਲੱਗਾ ਉਸ ਬੰਦੇ ਤੇ, ਉਹਦੀ ਨੌਕਰੀ ਜਾ ਸਕਦੀ ਸੀ, ਉਹਦੀ ਮਾਨ ਸਨਮਾਨ ਜਾ ਸਕਦਾ ਸੀਗਾ, ਇਸ ਸੰਬੰਧੀ ਤੁਸੀਂ ਕੀ ਕੀਤਾ ਜੀ?
ਇਹ ਮੈਂ ਤੁਹਾਨੂੰ ਹਾਂਜੀ ਹਾਂਜੀ, ਮੇਰੀ ਬੇਨਤੀ ਸੁਣਿਓ। ਮੈਂ ਆਪਾਂ ਸੈਕਟਰੀ ਨੂੰ ਫੋਨ ਕੀਤਾ, ਉਹ ਸੈਕਟਰੀ ਨੇ ਦੱਸਿਆ ਕਿ ਜਿਹੜਾ ਗੁਰਵਿੰਦਰ ਸਿੰਘ ਹੈ, ਉਹ ਜਿਹੜਾ ਠੇਕੇਦਾਰ ਤੁਹਾਡੀ ਗਲੀ ਬਣਾਉਂਦਾ ਸੀ, ਉਹਦੇ ਲੜਕੇ ਦਾ ਨਾਂ ਗੁਰਵਿੰਦਰ ਸਿੰਘ ਹੈ। ਜਦੋਂ ਠੇਕੇਦਾਰ ਦਾ ਅਕਾਊਂਟ ਨਹੀਂ ਸੀ ਹੋਣਾ, ਅਤੇ ਉਹਨੇ ਆਪਣੇ ਬੇਟੇ ਦੇ ਅਕਾਊਂਟ ਦੇ ਵਿੱਚ ਗੁਰਵਿੰਦਰ ਸਿੰਘ ਦੇ ਨਾਂ 'ਤੇ ਪੰਚਾਇਤ ਸੈਕਟਰੀ ਕੋਲ ਪੈਸੇ ਲਏ।
ਜੀ। ਅੱਛਾ ਜੀ,
ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਹਾਂ ਕਿ ਇਹ ਪੈਸਿਆਂ ਦੇ ਵਿੱਚ ਮਤਲਬ ਗਲੀ ਬਣਾਉਣ 'ਚ ਆਪਣਾ ਇੱਕ ਪੈਸਾ, ਸਗੋਂ ਮੇਰੀ ਇੱਕ ਬੇਨਤੀ ਸੁਣੋ, ਇੱਕ ਮੇਰੀ ਬੇਨਤੀ ਸੁਣਿਓ।
ਤੁਸੀਂ ਸਿਰਫ ਨਿਗਰਾਨ ਸੀਗੇ
ਠੇਕੇਦਾਰ ਦਾ ਬੱਚਾ ਬਿਮਾਰ ਹੋ ਗਿਆ, ਲੜਕਾ ਉਹਦਾ, ਉਹ ਹਸਪੀਟਲ ਦਾਖਲ ਹੀ, ਚੈੱਕ ਮਿਲਣ 'ਚ ਟਾਈਮ ਲੱਗਣ ਡਿਆ ਸੀ, ਉਹ ਵਿਚਾਰਾ ਤਰਲਿਆਂ 'ਤੇ ਆ ਗਿਆ।
ਜੀ,
ਇੱਕ 8,000 ਰੁਪਈਆ ਉਹਨੂੰ ਮੈਂ ਕੋਲੋਂ ਦਿੱਤਾ, ਆਂਦਾ ਮੈਨੂੰ ਜਿੱਦਣ ਚੈੱਕ ਮਿਲੇਗਾ ਮੈਂ ਤੁਹਾਡੇ ਵਾਪਸ ਕਰ ਦਾਂਗਾ।
ਪਰ ਨਹੀਂ ਸਾਨੂੰ ਤਾਂ ਪਤਾ ਲੱਗਾ 12,000 ਰੁਪਈਆ।
ਫਿਰ ਇੱਕ ਦਿਨ 4,000 ਰੁਪਈਆ ਫਿਰ ਮੈਂ ਉਹਨੂੰ ਦਿੱਤਾ, ਉਹ ਵੀ ਉਹਨੇ ਬੱਚੇ ਦੀ ਦਵਾਈ ਲੈਣੀ ਸੀ, ਬੜਾ ਹਾਲਾਤ ਸੀ, ਅਤੇ ਆਪਣੇ ਮਨ ਹੋਰ ਹਿਸਾਬ ਦਾ ਅਸੀਂ ਤਰਸ ਖਾ ਜਾਂਦੇ, ਯਾਰ ਨਹੀਂ ਕੋਈ ਨਹੀਂ ਫਿਰ ਕੀ ਹੋ ਗਿਆ। ਉਹ ਪੈਸੇ ਉਹ ਆਂਦਾ ਹੁਣ ਗਲੀ ਦੀ ਮਿੰਤੀ ਹੋਏਗੀ, ਉਹ ਟੈਲਾਂ ਵਾਲਾ ਬੰਦਾ, ਉਹਨੂੰ ਪੁੱਛ ਲਓ ਜਾ ਕੇ ਤੁਸੀਂ, ਵਾਹਿਗੁਰੂ ਟੈਲ ਫੈਕਟਰੀ ਹੈ, ਉਹਦੇ ਪੈਸੇ ਆ। ਬੱਬੂ ਸਾਡਾ ਮਤਲਬ ਨਗਰ ਦਾ ਹੀ ਜਿਹੜਾ ਰੇਤ ਬਜਰੀ ਦਾ ਕੰਮ ਕਰਦਾ, ਉਹਦੇ ਪੈਸੇ, ਪਲੱਸ ਠੇਕੇਦਾਰ ਦੇ ਪੈਸੇ। ਅਜੇ ਤਾਂ ਉਹਨਾਂ ਦਾ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ 2 ਤੋਂ 2.5 ਲੱਖ ਰੁਪਈਆ ਦੇਣ ਵਾਲਾ।
ਅੱਛਾ ਜੀ
ਇਹ ਦੇਣਾ ਸਰਕਾਰ ਨੇ, ਕਿਉਂਕਿ ਅਗਲੀ ਸਰਕਾਰ ਨੇ ਬਣਾਈ, ਸਾਡਾ ਤੇ ਕੋਈ ਰੋਲ, ਅਸੀਂ ਤੇ ਜਿਹੜੀ ਸੇਵਾ ਕੀਤੀ, ਅਸੀਂ ਤੇ ਸਗੋਂ 12,000 ਰੁਪਈਆ ਇਹਨਾਂ ਦੇ ਕੋਲੋਂ ਲੈਣਾ ਵਾ।
ਜੀ ਜੀ। ਅਸੀਂ ਤੇ ਤੁਸੀਂ ਆ 12,000 ਦੀ ਜਿਹਦੀ ਗੱਲ ਕਰਦੇ ਜੇ, ਤੇ ਜੇ ਮੈਂ ਉਹ ਠੇਕੇਦਾਰ ਨੂੰ ਜਾ ਕੇ ਪੁੱਛਾਂ ਤੇ ਉਹ ਕਹੂਗਾ?
ਬਿਲਕੁਲ ਆ ਜੀ, ਪੁੱਛੋ ਜਾ ਕੇ ਤੁਸੀਂ।
ਮਤਲਬ
ਇੱਕ ਪੈਸੇ ਦਾ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਵਾਂ ਕਿ ਜੇ 1 ਰੁਪਈਏ ਦਾ ਵੀ ਕਿਤੇ ਮੇਰੇ ਹੇਰਾ ਫੇਰੀ ਮੇਰੇ ਕੋਲ ਨਿਕਲ ਆਵੇ ਤੇ ਮੈਨੂੰ 1 ਲੱਖ ਰੁਪਈਆ ਜੁਰਮਾਨਾ ਲਾਉਣਾ ਜੇ 1 ਰੁਪਈਏ ਮਗਰ।
ਮੈਂ ਬਾਬਾ ਜੀ ਸੋਚ ਲਓ, ਔਨ ਕੈਮਰਾ ਕਹਿੰਦੇ ਜੇ
ਜੇ 10 ਰੁਪਈਏ ਨਿਕਲ ਜਾਣਗੇ ਤੇ ਮੈਨੂੰ 10 ਲੱਖ ਰੁਪਈਏ ਜੁਰਮਾਨਾ ਲਾਇਓ। ਤੇ ਮੈਂ ਬਿਲਕੁਲ ਔਨ ਕੈਮਰਾ ਕਹਿਣ ਡਿਆ ਜੀ।
ਬਾਬਾ ਜੀ, ਔਨ ਕੈਮਰਾ ਕਹਿੰਦੇ ਜੇ, ਦੇਖ ਲਓ
ਤੇ ਬਾਕੀ ਇਹ ਜਿਹੜੇ ਬੰਦੇ ਗਲਤ ਇਲਜ਼ਾਮ ਲਾ ਰਹੇ ਨੇ, ਇਹਨਾਂ ਨੂੰ ਹੁਣ ਮੰਤਰੀ ਸਾਹਿਬ ਨੇ ਚੈੱਕ ਦੇ ਦਿੱਤਾ ਵਾ। ਇਹ ਆਹ ਕਲੋਨੀ, ਸੁੱਖ ਸਾਗਰ ਕਲੋਨੀ ਦਾ ਐਸਟੀਮੇਟ ਅਸੀਂ ਬਣਵਾਇਆ ਸੀ, ਚੈੱਕ ਮਿਲ ਗਿਆ। ਚਲੋ ਪੰਚਾਇਤ ਜਿੱਤ ਹਾਰ ਦੀ ਕੋਈ ਗੱਲ ਨਹੀਂ ਹੁੰਦੀ। ਦੋ ਜਾਣੇ ਲੜ ਰਹੇ ਨੇ ਇਲੈਕਸ਼ਨਾਂ, ਬੜੇ ਵੱਡੇ ਮੰਤਰੀ ਸੰਤਰੀ MLA Badal ਸਾਹਿਬ ਇੱਥੇ ਬਾਜਵੇ ਰੰਧਾਵੇ ਵਰਗੇ ਹਾਰ ਗਏ।
ਭਾਈ ਹਾਰ ਜਿੱਤ। ਹਾਂਜੀ ਜੀ,
ਹਾਰਾਂ ਜਿੱਤਾਂ ਬਣੀਆਂ ਹੁੰਦੀਆਂ। ਕੋਈ ਆਪਾਂ ਨੂੰ ਜੇ ਸਾਡਾ ਬੱਚਿਆਂ ਵਰਗਾ ਮੁੰਡਾ ਬਣ ਗਿਆ ਜਾਂ ਸਾਡੀ ਨੂੰਹ ਰਾਣੀ ਬਣ ਗਈ ਹੈ ਸਰਪੰਚ ਪਿੰਡ ਦੀ, ਤੇ ਆਪਾਂ ਨੂੰ ਖੁਸ਼ੀ ਹੈ। ਅਸੀਂ ਚਾਹੁੰਦੇ ਕਿ ਉਹ ਪਿੰਡ ਦਾ ਵਿਕਾਸ ਕਰਾਉਣ।
ਚਲੋ ਮੇਨ ਗੱਲ ਤੇ ਆਪਾਂ ਇੱਥੇ ਆਈਏ ਕਿ ਤੁਸੀਂ ਜੀ ਮਾਣ ਮਰਿਆਦਾ ਪ੍ਰਤਿਸ਼ਠਾ ਵਾਲੇ ਬੰਦੇ ਜੀ, ਇੱਕ ਵੈਲ ਪਰਸਨੈਲਿਟੀ ਜੇ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਹੁਣ ਫਿਰ ਤੁਸੀਂ ਚਲੋ ਐਡਾ ਤਗੜਾ ਐਲੀਗੇਸ਼ਨ ਹੈ, ਉਹ ਕਿਵੇਂ ਕੌੜਾ ਕੋ ਖੂਨ ਦਾ ਘੁੱਟ ਪੀ ਗਏ ਜੇ? ਕਿਉਂਕਿ ਜਿਹੜਾ ਬਣਦਾ ਨਹੀਂ, ਤੁਹਾਨੂੰ ਮੈਂ ਫਿਰ ਬੇਨਤੀ ਕਰਦਾ ਕਿ ਉਹ ਬੰਦੇ ਦੀ ਨੌਕਰੀ ਜਾ ਸਕਦੀ ਸੀ। ਤੁਸੀਂ ਇੱਕ ਸਮਾਜਵਾਦੀ ਆਪਣਾ ਸਮਾਜ ਸੇਵਕ ਬੰਦੇ ਜੇ, ਤੁਹਾਡੇ ਦਾਗ ਲੱਗ ਸਕਦਾ ਸੀਗਾ।
ਉਹ ਨਾ ਗੁਰਵਿੰਦਰ ਸਿੰਘ ਜਿਹੜਾ ਪਟਵਾਰੀ ਜਿਹਨੂੰ ਕਹਿੰਦੇ ਆ, ਸਕੂਲ ਦੇ ਵਿੱਚ ਲੱਗਾ, ਉਹਦੀ ਭਤੀਜੀ ਦਾ ਵਿਆਹ ਵਾ। ਉਹ ਘਰ ਦੇ ਵਿੱਚ ਰੁੱਝੇ ਹੋਣ ਕਰਕੇ, ਨਹੀਂ ਤੇ ਮੇਰੀ ਉਹਨਾਂ ਨਾਲ ਗੱਲ ਹੋਈ, ਉਹ ਵੀ ਵਿਚਾਰੇ ਇਹ ਗੱਲ ਨੂੰ ਬੜਾ ਲੈਣ ਡਏ ਨੇ। ਆਪਾਂ ਹੋ ਸਕਦਾ ਹੈ ਕਿ ਜੇ ਤੇ ਤੁਸੀਂ ਬਾਈ ਮਤਲਬ ਪੱਤਰਕਾਰ ਉਹਨਾਂ ਕੋਲ, BDO ਸਾਹਿਬ ਕੋਲ, ਸੈਕਟਰੀ ਸਾਹਿਬ ਕੋਲ ਸਾਰਾ ਕੁਝ ਸਪਸ਼ਟੀਕਰਨ ਲੈ ਕੇ ਜਈ ਨੂੰ ਇਹਨਾਂ ਨਾਲ ਗੱਲ ਕਰ ਲਓ, ਔਰ ਇਹ ਇਹਨਾਂ ਕੋਲ ਜੇ ਗਲਤ ਨੇ ਤੇ ਇਹਨਾਂ ਕੋਲ ਮਾਫੀ ਮੰਗਾਓ, ਜੇ ਅਸੀਂ ਗਲਤ ਹਾਂ ਤੇ ਸਾਡੇ ਤੇ ਹਰਜਾਨਾ ਲਾਓ।
ਬਿਲਕੁਲ ਬਿਲਕੁਲ ਲਵਾਂਗੇ ਜੀ, ਬਿਲਕੁਲ ਲਵਾਂਗੇ। ਹਾਂਜੀ, ਨਹੀਂ ਮੈਂ ਤਾਂ ਸੁਣਿਆ ਇੱਕ ਹੋਰ ਤੁਸੀਂ ਕੰਮ ਕੀਤਾ, ਤੁਸੀਂ ਤਾਂ ਕੋਰਟ ਕਚਹਿਰੀ ਤੱਕ ਪਹੁੰਚੇ ਹੋਏ ਹੋ।
ਠੀਕ ਹੈ ਜੀ। ਫਿਰ ਮੈਂ ਉਹ ਤੁਹਾਨੂੰ ਬੇਨਤੀ ਕਰਦਾ ਕਿ ਆਹ ਜਿਹੜਾ ਨਾ ਆਪਾਂ ਵਿਆਹ ਉਹਦੇ ਘਰ ਹੋਣ ਕਰਕੇ, ਉਹਨਾਂ ਗੁਰਵਿੰਦਰ ਸਿੰਘ ਦੀ ਭਤੀਜੀ ਦਾ ਵਿਆਹ ਰੁੱਝੇ ਹੋਣ ਕਰਕੇ ਅਸੀਂ, ਪਰ ਸਾਡੀ ਵਕੀਲ ਨਾਲ ਗੱਲ ਹੋ ਗਈ, ਅਸੀਂ ਇਹਨਾਂ ਤੇ ਮਾਨਹਾਨੀ ਦਾ ਕੇਸ ਕਰਨਾ। ਕਿਸੇ ਦਾ ਵੀ ਮਾਨ ਸਨਮਾਨ ਨੂੰ ਠੋਸ ਲਾਉਣਾ ਗਲਤ ਗੱਲ ਹੈ।
ਵੇਖੋ ਜੀ, ਅਸੀਂ ਕਿਸੇ ਨੂੰ ਅਪਰੋਚ ਨਹੀਂ ਕਰਾਂਗੇ, ਜਦੋਂ ਇਹ ਖਬਰ ਚੱਲੂਗੀ ਅਸੀਂ ਉਹਨਾਂ ਨੂੰ ਪਾ ਦਿਆਂਗੇ।
ਹਾਂਜੀ,
ਅਸੀਂ ਕਿਸੇ ਨੂੰ ਡਾਇਰੈਕਟਲੀ ਨਹੀਂ ਕਵਾਂਗੇ ਕਿ ਤੁਸੀਂ ਮਾਫੀ ਮੰਗੋ, ਠੀਕ ਹੈ ਜੀ।
ਚਲੋ ਇਹ ਉਹਨਾਂ ਦਾ ਵੈਸੇ ਜੇ ਕਿਸੇ ਤੇ ਗਲਤ ਲਾਈਏ ਤੇ ਚਲੋ ਇਹ ਮੈਂ ਇੱਕ ਵੱਡਾ ਦਿਲ ਕਰਕੇ ਕਹਿ ਰਿਹਾ, ਵੈਸੇ ਬਣਦਾ ਤੇ ਨਹੀਂ ਹੈਗਾ, ਬਣਦਾ ਤੇ ਇਹੋ ਹੀ ਆ ਕਿ ਇਹਨਾਂ ਤੇ ਕੇਸ ਹੋਵੇ, ਪਰ ਫਿਰ ਵੀ ਮੈਂ ਆਨਾ ਕਿ ਚਲੋ ਯਾਰ ਆਪਾਂ ਪਿੰਡ ਵਾਸਤੇ ਦੀ।
ਹਾਂ, ਮਤਲਬ ਬਾਹਰ ਮਠਿਆਈ ਸਵੀਟ ਸ਼ਾਪ ਦੇ ਵਿੱਚ ਤੇ ਤੁਹਾਡੀ ਪੈਲਸ ਦੇ ਵਿੱਚ ਇੰਨੀ ਕੁ ਕਮਾਈ ਹੈਗੀ ਹੈ ਕਿ ਤੁਸੀਂ ਪੰਚਾਇਤ ਭੰਗ ਕਰਨ ਲਈ 20 ਲੱਖ ਰੁਪਈਆ ਜਾਂ 25 ਲੱਖ 30 ਲੱਖ ਡਾ ਦੋਗੇ? ਮਤਲਬ ਇੰਨੀ ਕੁ ਕਮਾਈ ਹੁੰਦੀ ਇਹ ਕੰਮਾਂ 'ਚ?
ਨਹੀਂ ਜੀ ਨਹੀਂ, ਬਿਲਕੁਲ ਗਲਤ ਗੱਲ ਆ। ਤੁਹਾਨੂੰ ਪਤਾ ਕਿੱਦਾਂ ਦਿਨ ਰਾਤ ਦੋ ਪੈਰਾਂ ਤੇ ਖਲੋ ਕੇ 12-12 14-14 ਘੰਟੇ ਜੇ ਪੈਲਸ 'ਚ ਕੰਮ ਕਰਦੇ ਆ ਤੇ ਮਤਲਬ 15-15 16-16 ਘੰਟੇ ਸਾਰਾ ਪਰਿਵਾਰ ਅਸੀਂ ਰੁੱਝੇ ਰਹਿੰਦੇ ਆ।
ਨਹੀਂ, ਮੈਂ ਉਹ ਤਾਂ ਪੁੱਛਣ ਡਿਆ ਵੀ ਭਰਾ ਇੰਨੀ ਕਮਾਈ ਹੈਗੀ ਆ
ਸਾਡੀਆਂ ਬੀਬੀਆਂ ਜਾ ਕੇ ਕਿਤੇ ਘਰ ਵੇਖ ਲਿਓ, ਲੋਅ ਤਪਦੀ ਰਹਿੰਦੀ ਆ, 2 ਘੰਟੇ ਸਵੇਰੇ, 2 ਘੰਟੇ, ਬੜਾ ਔਖਾ ਵਾ ਕੰਮ ਕਰਨੇ, ਬੜੇ ਔਖੇ ਪੈਸੇ ਕਮਾਏ ਜਾਂਦੇ ਨੇ।
ਤੇ ਫਿਰ ਉਦੋਂ ਤੁਸੀਂ 20 ਲੱਖ ਦੇ ਦਿੰਦੇ ਜੇ।
ਤੇ ਇਹ ਜਿਹੜੇ ਕਹਿਣ ਡਏ ਨਾ 20-20 ਲੱਖ ਰੁਪਈਆ, ਇਹ ਤੇ ਇੱਕ ਦਿਨ ਉੱਥੇ ਉਹ ਰੇਤ ਬੱਬੂ ਰੇਤ ਵਾਲੇ ਕੋਲ ਆ ਜਿਹੜਾ ਬੱਗਾ ਮੈਂਬਰ ਬੈਠਾ ਸੀ, ਆਂਦਾ ਸੀ ਜੀ ਉਹ ਉਹਨਾਂ ਕੋਲ ਕੁਛ ਨਹੀਂ ਹੋਣ ਡਿਆ, ਤੁਸੀਂ ਸਾਨੂੰ ਆਪਣੇ ਨਾਲ ਲੈ ਲਓ, ਤੁਸੀਂ ਆਪਣੇ ਉਹ। ਮੈਂ ਕਿਹਾ ਭਰਾ ਤੁਹਾਨੂੰ ਜਿੱਦਾਂ ਵੱਲੋਂ ਤੁਹਾਨੂੰ ਬਣਾਇਆ ਵਾ, ਜਿਨ੍ਹਾਂ ਨੇ ਤੁਹਾਨੂੰ ਜਿਤਾਇਆ ਵਾ, ਜਿਨ੍ਹਾਂ ਦੇ ਨਾਲ ਉਹਨਾਂ ਦੇ ਨਾਲ ਸਾਥ ਦਿਓ, ਸਾਨੂੰ ਤੁਹਾਨੂੰ ਕੋਈ ਲੋੜ ਨਹੀਂ ਕਿ ਤੁਹਾਡੀ।
ਫਿਰ ਉਹਨਾਂ ਦਾ ਇੱਕ ਹੋਰ ਖਦਸ਼ਾ ਵੱਡਾ ਜੀ ਤੁਹਾਡੀ, ਉਹਨਾਂ ਦਾ ਕਹਿਣਾ ਕਿ ਕੁਲਵੰਤ ਸਿੰਘ ਹੋਣਾ ਦੀ ਜਿਹੜੀ ਆ ਹੈਗੀ ਆ ਸਰਕਾਰੀ ਦੇ ਬਾਰੇ ਚੰਗੀ ਪਹੁੰਚ ਆ ਤੇ ਉਹਨਾਂ ਸਾਨੂੰ ਗ੍ਰਾਂਟਾਂ ਨਹੀਂ ਲੈਣ ਦੇਣੀਆਂ ਪਿੰਡ ਦੀਆਂ।
ਬਿਲਕੁਲ ਉਹ ਗਲਤ ਗੱਲ ਆ ਜੀ। ਅਸੀਂ ਵੇਖੋ ਪਿਛਲੇ ਸਰਕਾਰ, ਪਿਛਲੇ ਸਰਕਾਰ ਜੋ ਕਾਂਗਰਸ ਸਰਕਾਰ ਵੀ, ਅਸੀਂ ਹਮੇਸ਼ਾ MLA ਸਾਹਿਬ ਹਰਪ੍ਰਤਾਪ ਨਾਲ ਵੀ ਮੰਗ ਕਰਦੇ ਰਹੇ ਕਿ ਪਿੰਡ 'ਚ ਵੱਧ ਤੋਂ ਵੱਧ ਪੈਸਾ ਤੋਂ ਦਿੱਤੇ ਵੀ ਉਹਨਾਂ ਨੂੰ, ਲੱਗੇ ਵੀ, ਖਾਧੇ ਵੀ ਗਏ, ਬੜਾ ਕੁਛ ਹੋਇਆ।
ਹਾਲਾਂਕਿ ਚੈੱਕ ਮਿਲ ਗਏ ਆ।
ਤੇ ਹੁਣ ਵੀ ਅਸੀਂ ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਧਾਰੀਵਾਲ ਸਾਹਿਬ ਨੂੰ ਵੀ, ਕਿ ਨਹੀਂ ਪਿੰਡ ਦਾ ਵਿਕਾਸ ਸਰ।
ਇਹ ਅਸੀਂ ਗੱਲ ਕਰਾਂਗੇ ਜੀ ਸਾਡੇ ਮਾਣਯੋਗ ਸੈਕਟਰੀ ਸਾਹਿਬ ਨਾਲ। ਸੈਕਟਰੀ ਸਾਹਿਬ, ਤੁਹਾਡਾ ਵੀ ਸਵਾਗਤ ਹੈ ਸਾਡੇ ਚੈਨਲ ਤੇ ਔਰ ਧੰਨਵਾਦੀ ਹਾਂ ਤੁਹਾਡੇ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਕਿ ਸਰ, ਪੇਪਰ ਮੈਂ ਤੁਹਾਨੂੰ ਆਫ the camera ਦਿਖਾ ਚੁੱਕਾ, ਗੱਲਬਾਤ ਵੀ ਆਪਾਂ ਕਰ ਚੁੱਕੇ ਹਾਂ ਕਿ ਜਿਹੜੇ ਪਿੰਡ ਤਲਵੰਡੀ ਨਾਰ ਦੀ ਨਵੀਂ ਪੰਚਾਇਤ ਵੱਲੋਂ ਸਾਡੇ ਮਾਣਯੋਗ ਅਫਸਰਾਂ ਉੱਪਰ ਜਿਹੜੇ ਐਲੀਗੇਸ਼ਨ ਲਾਏ ਗਏ ਆ, ਉਹ ਕਾਫੀ ਗੰਭੀਰ ਨਹੀਂ, ਨੌਕਰੀ ਦਾ ਮੁੱਦਾ ਹੀ ਹੋ ਜਾਂਦਾ ਕਈ ਵਾਰੀ। ਆਪਾਂ ਇਸ ਸੰਬੰਧੀ ਤੁਸੀਂ ਸਾਨੂੰ ਕੀ ਕਹਿਣਾ ਚਾਹੁੰਦੇ ਹੋ? ਆਹ 20,000 ਦੀ ਟ੍ਰਾਂਜੈਕਸ਼ਨ ਇੱਕ ਹੋਈ ਜੇ, 19 ਸਮਥਿੰਗ ਦੀ ਕੁਝ ਹੋਈ ਜੇ ਔਰ 12,600 ਦੀ ਕੁਝ ਹੋਈ ਜੇ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇੱਕ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਵੀ ਸਦੀਕ ਮਸੀਹ ਵਾਲੀ, ਉਹ ਸ਼ਾਮਲਾਤ ਜ਼ਮੀਨ 'ਚ ਕੰਪਿਊਟਰ ਕਰਾ ਦੀ ਅਦਾਇਗੀ ਕੀਤੀ ਗਈ ਹੈ, ਉਹਦੇ ਖਾਤੇ 'ਚ ਹੀ ਗਏ ਨੇ।
ਜੀ। ਠੀਕ ਹੈ ਜੀ।
ਦੂਜੇ ਗੁਰਵਿੰਦਰ ਸਿੰਘ ਜਿਹੜਾ 19,940 ਰੁਪਈਏ।
ਇਹ ਮੈਂ ਮਾਫੀ ਚਾਹੁੰਦਾ, ਮੈਂ ਤੁਹਾਡੀ ਗੱਲ ਰੋਕਣ ਲੱਗਾ, ਮਾਫੀ ਚਾਹੁੰਦਾ। ਤੁਸੀਂ ਸਾਨੂੰ ਉਸ ਖਬਰ ਦੇ ਵਿੱਚ ਉਸ ਪੰਚਾਇਤ ਨੇ ਇਹ ਕਿਹਾ ਆ ਕਿ ਭਾਜੀ ਇਹ ਗੁਰਵਿੰਦਰ ਸਿੰਘ, ਮੈਂ ਔਨ ਰਿਕਾਰਡ ਦੀ ਗੱਲ ਕਰਨ ਡਿਆ ਔਰ ਤੱਥਾਂ ਦੀ ਗੱਲ ਕਰਨ ਡਿਆ, ਠੀਕ ਹੈ ਜੀ, ਕਿ ਇਹ ਸਾਡੇ ਪਟਵਾਰੀ ਸਾਹਿਬ ਨੇ ਗੁਰਵਿੰਦਰ ਸਿੰਘ ਜੀ, ਜੋ ਕਿ ਸਰਕਾਰੀ ਸਕੂਲ ਦੇ ਵਿੱਚ ਨੌਕਰੀ ਕਰਦੇ ਨੇ, ਕਿ ਇਹ ਗੱਲ ਹੁਣ ਤੁਸੀਂ ਜੇ ਤਾਂ ਤੁਸੀਂ ਇਹ ਗੱਲ ਸਹੀ ਨਿਕਲਦੀ ਹੈ ਕਿ ਜੇ ਉਹ ਬੰਦਾ ਹੈ ਤਾਂ ਉਹਦੀ ਨੌਕਰੀ ਜਾਂਦੀ ਆ, ਕਿ ਇਹ ਹੋਰ ਕੋਈ ਬੰਦਾ?
ਓਕੇ, ਹਾਂਜੀ, ਓਕੇ, ਹਾਂਜੀ। ਇਹ ਗੁਰਵਿੰਦਰ ਸਿੰਘ ਮਾਲੇਵਾਲ ਤੋਂ, ਮਾਲੇਵਾਲ ਪੈਂਦਾ ਡਿਸਟ੍ਰਿਕਟ ਗੁਰਦਾਸਪੁਰ ਵਿੱਚ, ਉਹ ਠੇਕੇਦਾਰ ਹੈ, ਗਲੀਆਂ ਨਾਲੀਆਂ ਦਾ ਕੰਮ ਕਰਦਾ, ਡੇਰਾ ਰੋਡ, ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ।
ਜੀ। ਮਾਲੇਵਾਲ ਡੇਰਾ ਰੋਡ। ਅੱਛਾ ਜੀ।
19,940 ਰੁਪਏ ਉਹਦੇ ਖਾਤੇ 'ਚ ਗਏ ਨੇ, ਬਕਾਇਦਾ ਉਹਦੇ ਖਾਤੇ 'ਚ ਗਏ ਨੇ।
ਅੱਛਾ ਜੀ।
ਇਹੋ ਜਿਹੀ ਕੋਈ ਗੱਲ ਨਹੀਂ। ਗੁਰਵਿੰਦਰ ਸਿੰਘ
ਉਹ ਸਰ ਕਾਹਦੀ ਇਹ ਜਿਹੜਾ ਕੰਮ ਕਰ ਰਹੇ ਸੀ ਉਹ ਠੇਕੇਦਾਰ ਆ?
ਇਹ ਉਹ ਕੰਮ ਹੈ ਜਿਹੜਾ ਇੰਟਰਲੋਕ ਟਾਇਲ ਲੱਗੀ ਹੈ ਗੁਰਦੁਆਰਾ ਸਾਹਿਬ ਵਾਲੀ ਗਲੀ ਦੇ ਵਿੱਚ, ਜਿਹਦੀ ਪੇਮੈਂਟ ਹਜੇ ਬਕਾਇਆ ਵੀ ਰਹਿੰਦੀ ਹੈ, ਪੇਮੈਂਟਾਂ ਹੋਣ ਵਾਲੀਆਂ ਵੀ ਠੀਕ ਹੈ ਜੀ।
ਜੀ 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 ਜੀ। ਜੀ, ਠੀਕ ਹੈ,
ਇਹ ਉਹ ਪੇਮੈਂਟ ਹੈ 19,940 ਰੁਪਏ ਦੀ।
ਠੀਕ ਹੈ ਜੀ।
ਹਾਂ, ਗੁਰਵਿੰਦਰ ਸਿੰਘ ਜ਼ਰੂਰੀ ਨਹੀਂ ਇੱਕੋ ਹੀ ਉਹਦਾ, ਗੁਰਵਿੰਦਰ ਸਿੰਘ ਕੋਈ ਵੀ ਹੋ ਸਕਦਾ ਗੁਰਵਿੰਦਰ ਸਿੰਘ।
ਨਹੀਂ ਨਹੀਂ, ਅਸੀਂ ਤਾਂ ਗੱਲ ਕਲੀਅਰ ਕਰਨੀ ਚਾਹੁੰਦੇ ਕਿਉਂਕਿ ਵੇਖੋ ਜੀ, ਉਹ ਬੰਦੇ ਦੀ ਨੌਕਰੀ ਦਾ ਸਵਾਲ ਆ।
ਹਾਂਜੀ ਹਾਂਜੀ, ਵੇਖੋ ਉਹ ਜੀ ਉਹ ਪਿੰਡ ਦਾ ਮਸਲਾ।
ਸਰ, ਤੁਸੀਂ ਸਾਡੇ ਉੱਚ ਅਧਿਕਾਰੀ ਜੇ।
ਹਾਂਜੀ ਹਾਂਜੀ, ਪਰ ਆਪਾਂ ਜਿਹੜੀ ਗੁਰਵਿੰਦਰ ਸਿੰਘ ਇਹ ਠੇਕੇਦਾਰ ਹੈ ਜੀ, ਜਿਹਨੇ ਸਾਡੇ, ਹਾਂ ਨਹੀਂ ਉਹ ਨਹੀਂ ਹੈਗਾ ਜੀ।
ਹਾਂਜੀ, ਤੁਸੀਂ ਵੀ। ਹਾਂਜੀ ਹਾਂਜੀ, ਉਹ ਨਹੀਂ ਹੈ ਨਾ? ਠੀਕ ਹੈ ਜੀ।
ਹਾਂਜੀ ਹਾਂਜੀ, ਓਕੇ ਜੀ।
ਹਾਂਜੀ। ਤੇ ਹਾਂਜੀ, ਆਹ 12,600 ਦੀ ਕੀ ਕਹਾਣੀ ਜੇ?
ਹਾਂ, ਇੱਕ ਜਿਹੜੀ ਆ ਤੁਸੀਂ ਭਾਈ ਸਾਹਿਬ ਲੈ ਕੇ ਗੂਗਲ ਪੇ ਹੋਇਆ 12,600 ਨਾ ਪੰਚਾਇਤ ਆਹ ਵੇਖੋ ਜੀ, ਇਹ ਤੁਸੀਂ ਲੈ ਕੇ ਆਏ ਹੋ
ਹਾਂਜੀ, ਆਹ ਤੁਸੀਂ ਮਾੜਾ ਜਿਹਾ ਦਿਖਾਇਓ ਮੈਨੂੰ ਔਨ ਕੈਮਰਾ। ਹਾਂ ਹਾਂਜੀ ਜੀ ਜੀ, ਕਿਉਂਕਿ ਆਹ ਵੇਖੋ ਲਿਖਿਆ ਹੋਇਆ ਨਾ ਗੂਗਲ ਟ੍ਰਾਂਜੈਕਸ਼ਨ ID
ਨਾ ਹੀ ਇਹ ਪੰਚਾਇਤ ਗੂਗਲ ਪੇ ਕਰਦੀ ਹੈ ਅਤੇ ਨਾ ਹੀ ਪੰਚਾਇਤ ਕੋਈ ਅਧਿਕਾਰ ਆ ਵੀ ATM ਰੱਖਣ ਦਾ।
ਇੱਧਰ। ਠੀਕ ਹੈ ਜੀ।
ਇਹ ਚੈੱਕ ਰਾਹੀਂ ਹੀ ਅਦਾਇਗੀ ਹੁੰਦੀ ਹੈ, ਗੂਗਲ ਪੇ ਹੁੰਦੀ ਨਹੀਂ ਜੀ, ਪੰਚਾਇਤ ਕਰ ਹੀ ਨਹੀਂ ਸਕਦੀ।
ਠੀਕ ਹੈ ਜੀ। ਠੀਕ ਹੈ ਜੀ।
ਨਾਲੇ ਕਿਸੇ ਇਹ ਲਿਖਿਆ ਬਾਬਾ ਸਵੀਟ ਸਾਹਿਬ।
ਤੇ ਨਹੀਂ ਸਰ, ਮਾਣਯੋਗ ਸੈਕਟਰੀ ਸਾਹਿਬ, ਉਹਨਾਂ ਨੇ ਇਹ ਗੱਲ ਕਹੀ ਆ ਨਵੀਂ ਪੰਚਾਇਤ ਨੇ ਕਿ ਵੇਖੋ ਜੀ, ਸਾਨੂੰ ਪੂਰਾ ਜ਼ੋਰ ਆ ਵੀ ਇਹ ਧਾਂਦਲੀ ਹੋਈ ਆ ਔਰ ਪਲੱਸ ਜਿਹੜੀ ਇਹ ਗਲੀ ਬਣੀ ਹੈ ਇਹਦੇ ਵਿੱਚ ਤਿੰਨ ਗਲੀਆਂ ਬਣ ਸਕਦੀਆਂ ਸੀ ਜਿੰਨਾ ਖਰਚਾ ਹੋਇਆ। ਬੇਨਤੀ ਸੁਣ ਲਿਓ।
ਵੇਖੋ ਜੀ,
ਤੇ ਉਸ ਤੋਂ ਬਾਅਦ ਅਸੀਂ ਮਾਣਯੋਗ BDPO ਨੂੰ ਸੰਪਰਕ ਕਰਾਂਗੇ ਕਿ ਤੁਹਾਡੇ ਪ੍ਰਸ਼ਾਸਨ ਵੱਲੋਂ ਧਾਂਦਲੀ ਕੀਤੀ ਜਾ ਰਹੀ ਆ ਤੇ ਉਹਨਾਂ ਦਾ ਐਕਸ਼ਨ ਲਿਆ ਜਾਵੇ।
ਸਿਸਟਮ ਇਹ ਹੈ ਵੀ ਉਹ ਬਕਾਇਦਾ ਪ੍ਰੋਸੈਸਿੰਗ ਦੇ ਆਧਾਰ ਤੇ ਹੀ ਇੰਟਰਲੋਕ ਟਾਇਲ ਲੱਗੀ ਆ।
ਜੀ।
ਉਹਦੇ ਆਧਾਰ ਤੇ ਹੀ ਚੈੱਕ ਕੱਟੇ ਜਾ ਰਹੇ ਨੇ, ਮਤਲਬ ਨਹੀਂ ਕੋਈ ਪਿੰਡ ਵਾਲੇ ਹੀ ਉਹ ਕੰਮ ਕਰਵਾ ਰਹੇ ਨੇ ਨਾਲ ਲੱਗ ਕੇ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਕੋਈ ਮਾੜਾ ਮਟੀਰੀਅਲ ਨਹੀਂ ਲੱਗਾ, ਜਦੋਂ ਮਰਜ਼ੀ ਕੋਈ ਚੈੱਕ ਕਰ ਸਕਦਾ ਜਾ ਕੇ।
ਧੰਨਵਾਦ।
ਹਾਂਜੀ, ਓਕੇ।